ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਹੌਲੇ ਭਾਅ ਦੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਨਾਮ ਦੱਸ ਦੇ ਕਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਹਰਪਾਲ ਸਿੰਘ ਜੀ। ਇਹ ਪਿੰਡ ਵਡਾਲਾ, ਜ਼ਿਲ੍ਹਾ ਮਜੀਠਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਨਾ।
ਹਾਂ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਉਹਦਾ ਤਾਂ ਦਸ ਨੰਬਰ ਬਿਆਸੀ, ਉਹਦਾ ਬਿਆਸੀ ਚੌਂਹਠ ਤਰਵੰਜਾ ਅਠਤਾਲੀ ਬਵੰਜਾ।
ਚਲੋ ਕੋਈ ਨਹੀਂ, ਫੋਨ ਨੰਬਰ ਵਿੱਚ ਲਿਖ ਦਿਆਂਗੇ ਆਪਾਂ। ਠੀਕ ਹੈ ਜੀ। ਤੇ ਤਿੰਨ ਗਾਵਾਂ ਘਰ ਦੀਆਂ ਕਿ ਲਿਆਂਦੀਆਂ ਜੀ?
ਘਰ ਦੀਆਂ ਜੀ।
ਅੱਛਾ, ਠੀਕ ਆ।
ਹਾਂਜੀ।
ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਕੋਈ ਗੱਲ
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਕੋ ਅੱਠ ਕਿੱਲੋ।
ਅੱਠ ਕਿੱਲੋ ਹੈਗਾ ਪੱਕਾ ਦੁੱਧ?
ਹਾਂ ਹਾਂ, ਪੱਕਾ।
ਲਿਆ ਫਿਰ ਤੋਰ ਦਾਂਗੇ। ਬੱਚਾ ਨਹੀਂ ਹੈਗਾ ਇਹਦਾ ਨਾ, ਇਹ ਬੱਚੇ ਤੋਂ ਬਿਨਾਂ ਹੀ ਆ।
ਚਲੋ।
ਤੇ ਦੁੱਧ ਇਹਦੇ ਕੋਲ ਜਿਹੜਾ ਵਾ ਅੱਠ ਲੀਟਰ ਦੱਸਦੇ ਆ। ਦੁੱਧ ਦਾ ਕੰਮ ਹੈ ਵੀਰ ਜੀ ਇਹਨਾਂ ਦਾ ਨਾਲ, ਤੇ ਜਿਹੜੀਆਂ ਇਹ ਵੇਚ ਦੇਣੀਆਂ। ਤੇ ਇਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਮੁੱਲ ਅਠਾਰਾਂ ਜੀ।
ਅਠਾਰਾਂ ਹਜ਼ਾਰ ਕਰਨਾ ਮਾਨਤਾਨ ਵਿੱਚ?
ਥੋੜ੍ਹਾ ਬਹੁਤਾ ਕਰ ਦਿਆਂਗੇ ਯਾਰ।
ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਹਾਂ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਛੇ ਕਿੱਲੋ ਦੁੱਧ।
ਇਹਦੇ ਕੋਲ ਛੇ ਕਿੱਲੋ ਦੁੱਧ ਹੈ।
ਹਾਂਜੀ।
ਤੋਰ ਦੋ ਫਿਰ ਇਹ ਵੀ। ਇਹ ਠੰਡੀਆਂ ਧੀਰੀਆਂ ਜੇ ਉਤਰਾ?
ਹਾਂ, ਨਹੀਂ, ਰੱਸੀ ਪਾਉਣੀ ਪੈਂਦੀ ਇੱਦਾਂ ਆਉਂਦੀਆਂ ਨਹੀਂ ਕੁਛ, ਜਾਂ ਮਰਜ਼ੀ ਜਾਵੇ ਕੋਈ।
ਅੱਛਾ, ਚਵਾਈ ਜਿਸ ਤਰ੍ਹਾਂ ਕਹਿੰਦੇ ਮਰਜ਼ੀ ਕਰੋ, ਪਰ ਰੱਸੀ ਪਾ ਕੇ ਚਵਾਈ ਕਹਿੰਦੇ ਕਰੀਦੀ ਹੈ। ਦੁੱਧ ਇਹਦੇ ਕੋਲ ਜਿਹੜਾ ਵਾ ਛੇ ਲੀਟਰ ਆ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਆਹ ਦੇਖ ਸਕਦੇ ਜੀ।
ਬਾਰਾਂ,
ਤੇ ਇਹਦਾ ਕੀ ਰੱਖਣਾ ਜੀ ਮੁੱਲ?
ਇਹਦਾ ਬਾਰਾਂ ਜੀ।
ਇਹਦਾ ਬਾਰਾਂ ਹਜ਼ਾਰ ਮੁੱਲ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਮੈਂ ਕਰਾਂ ਜ਼ਰੂਰ।
ਤੇ ਇਹ ਕਿਉਂ ਵੇਚ ਦੇਣੀਆਂ ਆਪਾਂ ਗਾਵਾਂ?
ਇਹ ਸਾਡੇ ਕੋਲ ਦੋ ਗਾਈਆਂ ਵੱਡੀਆਂ ਸੂਈਆਂ ਨਾ, ਤੇ ਫਿਰ ਸਾਡੇ ਕੋਲ ਇਹਨੇ ਸਾਂਭੇ ਤੇ ਮੁੰਡਾ ਜਾਂਦਾ ਸਕੂਲ।
ਅੱਛਾ ਅੱਛਾ, ਤਾਜ਼ੀਆਂ ਸੂਈਆਂ ਦੋ ਤੇ ਫਿਰ ਆਹ ਵੇਚ ਦੇਣੀਆਂ ਵਾ ਫਿਰ ਜਦੋਂ ਕਿਤੇ।
ਹਾਂਜੀ ਹਾਂਜੀ। ਫਿਰ ਜਗ੍ਹਾ ਵੀ ਨਹੀਂ ਨਾ, ਅੱਗੇ ਗਰਮੀ ਸੀ ਨਾ, ਤੇ ਦੇਖੋ ਜਗ੍ਹਾ ਸਾਡੇ ਕੋਲ ਤਿੰਨਾਂ ਡੰਗਰਾਂ ਦੋਵਾਂ ਦੀ ਆ।
ਅੱਛਾ, ਜਗ੍ਹਾ ਘੱਟ ਆ, ਆਹੀ ਜਗ੍ਹਾ ਆ ਬਸ ਇੱਧਰ ਉਹ, ਬਾਕੀ ਬਾਹਰ ਧੁੱਪੇ ਬੰਨੀ ਆ।
ਹਾਂਜੀ, ਆਹ ਜਗ੍ਹਾ ਹੈ।
ਤੇ ਜਦੋਂ ਫਿਰ ਰਾਤ ਇੱਥੇ ਪੰਜ ਡੰਗਰ ਬੱਝਣੇ ਫਿਰ ਔਖੇ ਹੋ ਜਾਂਦੇ।
ਨਹੀਂ, ਔਖਾ ਤੇ ਦੇ ਦੋ ਹੀ ਵੱਜਦੇ ਮੈਂ।
ਠੀਕ ਹੈ। ਤੇ ਚਲੋ ਹੁਣ ਇੱਕ ਰਹਿ ਗਈ ਐਂਡ ਤੇ। ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ। ਤੋਰ ਦੋ। ਇਹ ਤਿੰਨੇ ਗਾਵਾਂ ਜਿਹੜੀਆਂ ਬੱਚੇ ਤੋਂ ਬਿਨਾਂ ਹੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ।
ਕਿਉਂਕਿ ਪੈਸੇ ਤੇ ਜਿਹੜੇ ਵੀਰ ਨੇ ਖਰਚਣੇ, ਜ਼ਿੰਮੇਵਾਰੀ ਵੀ ਉਹਦੀ ਬਣਦੀ ਆਪਣੀ ਤਸੱਲੀ ਕਰਕੇ ਖੜਨ ਦੀ। ਤੇ ਵੀਰ ਜੀ, ਇਹਦੇ ਕੋਲ ਦੁੱਧ ਕਿੰਨਾ ਜੇ ਤਿਆਰ ਮੌਕੇ ਤੇ?
ਇਹ ਸੱਤ ਕਿਲੋ ਦੇ।
ਸੱਤ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਕੋਈ ਕਿਸੇ ਦਾ ਕੋਈ ਥਣ ਦੀ ਬਾਤ ਘਾਟ ਹੈ?
ਨਾ, ਉਹ ਅਸੀਂ ਜੰਮਿਆ।
ਠੀਕ ਹੈ,
ਨਾਲੇ ਸੂਈਆਂ ਕਿਹੜੀਆਂ ਵੀ ਦੂਜੀਆਂ ਵਾ ਸੂਆਂ ਬਣੀ ਨਹੀਂ ਗਿਆ।
ਠੀਕ। ਕੋਈ ਬਣੀ ਵੀ ਹੈਗਾ? ਕੋਈ ਨਹੀਂ ਬਣੀ ਇਹਨਾਂ ਚੋਂ, ਸਾਰੀਆਂ ਉਤਰਾ ਹੀ ਆ।
ਨਹੀਂ ਨਹੀਂ ਬਣੀ ਨਹੀਂ ਹਾਲੇ। ਦੋ ਦੋ ਢਾਈ ਮਹੀਨੇ ਹੋ ਗਏ ਸੂਈਆਂ ਨੂੰ, ਉੱਦਾਂ ਬਣੀ ਨਹੀਂ ਆਈ।
ਅੱਛਾ, ਦੋ ਢਾਈ ਮਹੀਨਿਆਂ ਦੇ ਲਾਗੇ ਬੰਨੇ ਜਿਹੜੀਆਂ ਇਹਨਾਂ ਨੂੰ ਸੂਈਆਂ ਨੂੰ ਹੋ ਗਏ ਆ। ਤੇ ਜਿਹੜੀ ਉਹ ਵਾਲੀ ਆ, ਉਹਦਾ ਕੀ ਰੱਖਣਾ ਫਿਰ ਆਪਾਂ ਮੁੱਲ?
ਉਹਦਾ ਸਤਾਰਾਂ ਹਜ਼ਾਰ।
ਉਹਦਾ ਸਤਾਰਾਂ ਹਜ਼ਾਰ। ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਹਾਂ, ਕਰ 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 ਲਓ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਠੀਕ ਠੀਕ, ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆਹ ਤਿੰਨੇ ਗਾਵਾਂ ਜਿਹੜੀਆਂ ਤਿੰਨੇ ਬੱਚੇ ਤੋਂ ਬਿਨਾਂ ਵਾ। ਤੇ ਬਾਕੀ ਕੋਈ ਵੀਰ ਇੱਕ ਵਾਰੀ ਫੋਨ ਲਾਵੇ ਜ਼ਰੂਰ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਖੜੋ, ਕਿਉਂਕਿ ਜਿਹੜੇ ਵਾ ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਤਸੱਲੀ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।